ਦਿਖਾਵਾਂ ਤਾਂ ਦੇਖੋ ਕਰੇਟਾਂ 'ਚ, ਕਾਹਦੇ 'ਚ, ਕਾਹਦੇ, ਕਿਸੇ ਨੇ ਕਾਹਦੇ 'ਚ ਲਾ ਰੱਖਿਆ, ਕਿਸੇ ਨੇ ਕਾਹਦੇ 'ਚ ਲਾ ਰੱਖਿਆ। ਸੋ ਮੇਰਾ ਆਈਫੋਨ ਬੰਦ ਹੋਇਆ ਪਿਆ ਇਸ ਟਾਈਮ, ਬਟ ਤੁਹਾਨੂੰ ਮੈਂ ਦਿਖਾਉਣਾ ਜ਼ਰੂਰ ਸਮਝਿਆ ਕਿ ਆਹ ਦੇਖੋ, ਆਹ ਪੂਰੀ ਛੱਤ ਭਰੀ ਪਈ ਹੈ। ਆ ਬਾਈ ਨੇ ਪੂਰਾ ਸਬਜ਼ੀਆਂ ਕੀ ਤੇ ਫਰੂਟ ਕੀ ਸਾਰਾ ਕੁਝ ਛੱਤ ਤੇ ਲਾ ਰੱਖਿਆ। ਦੇਖੋ, ਆਹ ਕੇਲਾ ਲਾ ਰੱਖਿਆ ਇੱਥੇ, ਆਹ ਨੀਚੇ ਦੇਖੋ, ਆਹ ਵੱਲਾਂ ਲਾ ਰੱਖੀਆਂ ਸਬਜ਼ੀ ਦੀਆਂ, ਠੀਕ ਹੈ। ਇੱਧਰ ਫੁੱਲਾਂ ਵਾਲੇ ਕੀ, ਇੱਧਰ ਆਹ ਥੱਲੇ ਕੇਲਾ ਵਗੈਰਾ, ਆਹ ਦੇਖੋ ਸਾਰਾ ਕੁਝ ਲਾਇਆ ਹੋਇਆ ਇੱਧਰ। ਇੱਧਰ ਇਹ ਲੋਕ ਆਪਣੇ ਤੋਂ ਜ਼ਿਆਦਾ ਵਧੀਆ ਮੈਂ ਕਹਿੰਦਾ, ਜਿਹੜੇ ਕਿ ਛੱਤਾਂ ਤੇ ਆਪਦੀ ਦੀ ਖੇਤੀ ਕਰੀ ਜਾਂਦੇ, ਸਬਜ਼ੀਆਂ ਲਾਈ ਜਾਂਦੇ ਆ, ਤੇ ਆਪਣੇ ਤੋਂ ਹੁੰਦੀ ਨਹੀਂ। ਨਾਲੇ ਆਪਾਂ ਜਾਣਦੇ ਆ ਸਾਰਾ ਕੁਝ ਕਿਵੇਂ ਲਾਈ ਦੀ, ਕਿਵੇਂ ਨਹੀਂ ਕਰਨੀ। ਸੋ ਇਹ ਚੀਜ਼ ਆਪਣੇ ਤੋਂ ਹੁੰਦੀ ਨਹੀਂ ਫਿਰ ਵੀ। ਬਈ ਪਲਾਸਟਿਕ ਦੇ ਲਿਫਾਫਿਆਂ ਦਾ ਨਾ ਕੋਈ ਅਲਟਰਨੇਟਿਵ ਵਧੀਆ ਜ਼ਰੂਰੀ ਹੈ, ਕਿਉਂਕਿ ਆਹ ਵੂਵਨ ਬੈਗਸ ਆ ਨਾ ਜਿਹੜੇ, ਇਹ ਤਾਂ ਬਾਈ ਉਹਦੀ ਫਟ ਜਾਂਦੇ ਆ। ਮਾੜਾ ਜਿਹਾ ਫੜੋ ਤੇ ਚੱਕੋ ਜੀ, ਮਾੜਾ ਨਾਲ ਦੀਆਂ ਤਣੀਆਂ ਟੁੱਟ ਜਾਂਦੀਆਂ, ਇਹਨਾਂ ਦਾ ਕੋਈ ਫਾਇਦਾ ਨਹੀਂ। ਸੋ ਬੈਟਰ ਅਲਟਰਨੇਟਿਵ ਚਾਹੀਦਾ ਆਪਾਂ ਨੂੰ ਉਹਦਾ ਹੋਰ ਵੀ, ਕਿਉਂਕਿ ਐ ਨਹੀਂ ਕੰਮ ਸੈੱਟ ਆਉਣਾ। ਦੇਖੋ ਬਈ ਤਕੜਾ ਗੈਂਗ, ਜੇ ਕਿਸੇ ਨੇ ਪੰਗਾ ਲੈ ਲਿਆ, ਇੱਕ ਉਹ ਦੰਦ ਮਾਰੂ, ਇੱਕ ਉਹ ਮਾਰੂ, ਤੇ ਪੱਟੀਆਂ ਕਰਦੇ ਨਹੀਂ ਤਾਂ ਤੁਹਾਡੇ ਤੋਂ ਪੱਟੀਆਂ ਨਹੀਂ ਪੂਰੀਆਂ ਹੋਣੀਆਂ, ਇੰਨੇ ਦੰਦ ਵੱਜ ਜਾਣੇ ਆ। ਸੋ ਬਈ ਬਹੁਤ ਖਤਰਨਾਕ ਚੀਜ਼ ਹੈ ਬਈ, ਇਹਨਾਂ ਦਾ ਬਹੁਤ ਖਤਰਨਾਕ ਕੰਮ ਹੈ। ਇਹ ਇਕੱਠੇ ਹੋ ਜਾਂਦੇ ਜਦੋਂ ਲੜ ਪੈਂਦੇ ਆ ਇੱਕ ਜਗ੍ਹਾ ਤੇ, ਫਿਰ ਸਾਰੇ ਇੱਕ ਇੱਕ ਨੂੰ ਢਾਉਂਦੇ ਆ। ਦੇਖ ਲਓ ਇਹਦਾ ਇੱਕ ਇਕੱਠੇ ਹੋਏ ਪਏ ਕਿਵੇਂ, ਇੱਕ ਇੱਕ ਨੂੰ ਪੈ ਜਾਏ ਨਾ ਕੋਈ ਬਾਹਰਲਾ ਬੰਦਾ, ਫਿਰ ਮਾੜਾ ਜਿਹਾ ਭੌਂਕਦਾ, ਸਾਰੇ ਚੱਕੋ ਇੱਕ, ਫਿਰ ਤਾਂ ਢਾਹ ਕੇ ਬਣਦੇ ਆ ਦੂਜੇ ਨੂੰ। ਆਪਾਂ ਨੂੰ ਚੱਲੇ ਆ ਕਮਰੇ ਐ ਟੌਮ ਐਂਡ ਜੈਰੀ। ਲਓ ਜੀ, ਬੈਗ ਬਹੁਤ ਮੁਸ਼ਕਿਲ ਨਾਲ ਚੱਕਿਆ, ਨਾਲ ਫੇਰ ਇੱਥੇ ਰੁਕ ਗਿਆ। ਇਹਦਾ ਇੱਥੇ ਜੀ ਲੱਗ ਗਿਆ ਮੈਨੂੰ ਲੱਗਦਾ ਹੈ ਓਏ।
ਨਹੀਂ ਨਹੀਂ, ਮੈਂ ਸਬਸਕ੍ਰਾਈਬ ਕਰੀ।
ਸੋ ਇਹਦੇ ਬਾਅਦ ਚੱਲਦੇ ਆ ਨੀਚੇ ਜਾ ਕੇ ਤੇ ਟੈਕਸੀ ਲਵਾਂਗੇ। ਉਹ ਕਹਿੰਦੇ ਰਮਾਡਾ ਦੇ ਸਾਹਮਣੇ ਟੈਕਸੀ ਮਿਲ ਜੂਗੀ। ਬੈਗ ਕਾਫੀ ਹੋ ਗਿਆ, ਉਹ ਇੱਕ ਬੈਗ ਮੋਢਿਆਂ ਤੇ, ਦੋ ਆਏ ਆਗੇ, ਸੌਖਾ ਹੋ ਗਿਆ ਤੇ ਜਾ ਵੜਾਂਗੇ ਆਪਾਂ।
ट्रिपल हो गया, चलो।
एक राशि मिलती है उनकी, है राशि मिलती है भाइयों की।
वो देखो उधर।
हाँ, इधर भाई अंग्रेज बहुत घट है इधर।
चला चलिए।
चल रही चल।
और पेंट वेंट कर रहे हैं पूरा।
ये पैसे कमाते हैं, अच्छे पैसे।
छाप रहा है अभी।
हाँ, इनके कंपटीशन में मैं साथ में दुकान खोलूंगा, पाँच सौ में दिया करूंगा, देख लो। ओहो ओहो ओहो, अरे भाई साहब, ये भी ठीक है, ये ये काम भी ठीक है, इसमें भी अच्छा पैसा है। हाँ। ਸੋ ਲਓ ਜੀ, ਬਾਏ ਬਾਏ ਕਹਿੰਦੇ ਆਪਾਂ ਦਾਰਜੀਲਿੰਗ ਨੂੰ ਇੱਥੇ, ਠੀਕ ਹੈ। ਆਹ ਦੇਖੋ clock tower. So clock tower ਇਹ ਹੈਗਾ ਰਮਾਡਾ ਦੇ ਬਿਲਕੁਲ ਸਾਹਮਣੇ, ਆਹ ਰਮਾਡਾ ਦੇ ਸਾਹਮਣੇ ਹੈ। ਤੇ ਅਗਰ ਤੁਸੀਂ ਵਾਪਸ ਜਾਣਾ ਹੁੰਦਾ ਨਾ, ਜਿਵੇਂ ਕਦੇ ਆਉਂਦੇ ਆ ਤਾਂ ਟੈਕਸੀ ਸਟੈਂਡ ਤੇ ਉਤਾਰਦੇ ਆ, ਉਤਾਰਦੇ ਟੈਕਸੀ ਸਟੈਂਡ ਤੇ ਆ, ਬਟ ਜਦੋਂ ਵਾਪਸ ਜਾਣਾ ਹੋਵੇ ਤਾਂ ਤੁਹਾਨੂੰ ਇੱਥੋਂ ਕਈ ਵਾਰੀ ਆਪਾਂ ਉੱਪਰ ਹੋਟਲ ਹੁੰਦਾ, ਰਮਾਡਾ ਤੋਂ ਗੱਡੀਆਂ ਮਿਲ ਜਾਂਦੀਆਂ। ਅਗਰ ਤਾਂ ਹੋਟਲ ਵਾਲਿਆਂ ਦੀ ਗੱਡੀ ਹੈ ਤਾਂ ਅਲੱਗ ਗੱਲ ਹੈ, ਨਹੀਂ ਤਾਂ ਤੁਹਾਨੂੰ ਇੱਥੋਂ ਰਮਾਡਾ ਤੋਂ ਗੱਡੀ ਮਿਲ ਜੂਗੀ ਸਿਲੀਗੁੜੀ ਦੀ। ਇਹਦੇ ਦੋ ਸੌ ਪੰਜਾਹ ਤੋਂ ਲੈ ਕੇ ਤਿੰਨ ਸੌ ਚਾਰਜਿਸ ਹੁੰਦੇ ਆ।
ਸੋ ਲਓ ਜੀ, ਆਪਣਾ ਇਹ ਸਫ਼ਰ ਇੱਥੇ ਹੀ ਖਤਮ ਹੁੰਦਾ। ਕਈ ਜਗ੍ਹਾ ਰਹਿ ਗਈਆਂ ਜਿਹੜੀਆਂ ਆਪਾਂ ਦਾਰਜੀਲਿੰਗ ਦੀਆਂ ਘੁੰਮ ਨਹੀਂ ਪਾਏ, ਕਿਉਂਕਿ ਥੋੜ੍ਹਾ ਜਿਹਾ ਮੌਸਮ ਇਦਾਂ ਦਾ ਸੀ, ਦਿਨ ਘੱਟ ਗਏ ਉਸ ਕਰਕੇ, ਮੌਸਮ ਕਰਕੇ। ਤੇ ਇੱਕ ਇੱਥੇ ਟਾਈਮਿੰਗ ਦਾ ਹੁੰਦਾ ਕਿ ਸਵੇਰੇ ਜਲਦੀ ਲੱਗ ਜਾਂਦੀ ਹੈ ਲਾਈਨ, ਜਿਵੇਂ ਹੁਣ ਰੋਪਵੇ ਦੀ ਹੈ, ਉੱਥੇ ਜਲਦੀ, ਸਾਡੀ ਤਾਂ ਚਲੋ ਕਿਸਮਤ ਚੰਗੀ ਸੀ, ਅਦਰਵਾਈਜ਼ ਜਲਦੀ ਤੁਹਾਨੂੰ ਜਾਣਾ ਪੈਂਦਾ ਟਿਕਟ ਕਟਾਉਣ ਲਈ, ਤੇ ਉਹ ਤੋਂ ਬਾਅਦ ਕਈ ਵਾਰੀ ਕਾਫੀ ਟਾਈਮ ਲੱਗ ਜਾਂਦਾ ਵਾਰੀ ਆਉਣ ਤੇ। ਤੇ ਉਹ ਤੋਂ ਬਾਅਦ ਚਾਰ ਵਜੇ ਬੰਦ ਹੋ ਜਾਂਦੀਆਂ ਚੀਜ਼ਾਂ। ਜਿਹੜਾ ਰੌਕ ਗਾਰਡਨ ਹੈ ਉਹ ਛੇ ਵਜੇ ਬੰਦ ਹੁੰਦਾ, ਬਟ ਰੌਕ ਗਾਰਡਨ ਇੰਨਾ ਲੇਟ ਜਾਣ ਦਾ ਫਾਇਦਾ ਕੋਈ ਨਹੀਂਗਾ, ਕਿਉਂਕਿ ਉੱਥੇ ਫਿਰ ਫੋਟੋਗ੍ਰਾਫੀ ਦਾ ਲਾਈਟਿੰਗ ਘੱਟ ਜਾਂਦੀ ਹੈ। ਸੋ ਉਹ ਗੱਲ ਮੰਨ ਕੇ ਚਲੋ ਵੀ ਚਾਰ ਵਜੇ ਤੱਕ ਹੀ ਇੱਥੇ ਘੁੰਮਿਆ ਜਾ ਸਕਦਾ, ਉਸ ਤੋਂ ਬਾਅਦ 'ਚ ਨਹੀਂ ਘੁੰਮਿਆ ਜਾ ਸਕਦਾ। ਰਮਾਡਾ ਹੋਟਲ ਹੈ, ਇਹਦੇ ਨੀਚੇ ਗੱਡੀਆਂ ਮਿਲਦੀਆਂ ਤੁਹਾਨੂੰ ਸਿਲੀਗੁੜੀ ਲਈ ਸਿੱਧੀਆਂ। ਇੱਥੋਂ ਦੋ ਸੌ ਪੰਜਾਹ ਚਾਰਜਿਸ ਲੈਂਦੇ ਆ, ਰੇਟ ਵਾਧਾ ਘਟਦਾ ਰਹਿੰਦਾ ਹੋਊਗਾ, ਕਈ ਵਾਰੀ ਸੀਜ਼ਨ ਵੇਲੇ ਵਧਾ ਲੈਂਦੇ ਹੋਣੇ ਆ ਤੇ ਅਦਰਵਾਈਜ਼ ਘਟ ਜਾਂਦਾ। ਤੇ ਆਹ ਹੈ, ਇਹ ਕਲੌਕ ਟਾਵਰ ਦੇ ਬਿਲਕੁਲ ਸਾਹਮਣੇ ਆ। ਨਾਰਮਲੀ ਜਦੋਂ ਤੁਹਾਨੂੰ ਉਤਾਰਦੇ ਆ ਤਾਂ ਨੀਚੇ ਟੈਕਸੀ ਸਟੈਂਡ ਹੈ ਉਧਰ ਇਹਦੇ ਬੈਕ ਸਾਈਡ ਤੇ, ਆਹ ਜਿਹੜੀ ਰੋਡ ਹੈ ਇਹਦੀ ਨੀਚੇ ਵਾਲੀ ਸਾਈਡ ਤੇ ਟੈਕਸੀ ਸਟੈਂਡ ਹੈ, ਉੱਥੇ ਉਤਾਰਦੇ ਆ ਤੇ ਤੁਹਾਨੂੰ ਤੁਰ ਕੇ ਆਉਣਾ ਪੈਂਦਾ। ਜਾਂ ਕਈ ਵਾਰੀ ਹੋਟਲ ਦੀ ਗੱਡੀ ਹੋਵੇ ਤਾਂ ਹੋਟਲ ਦੇ ਮੂਹਰੇ ਉਤਾਰਿਆ ਜਾਂਦਾ, ਇਹੋ ਜਿਹਾ ਕੁਝ ਨਹੀਂ ਹੈਗਾ। ਅਗਰ ਤੁਸੀਂ ਉਹਨਾਂ ਤੋਂ ਹੀ ਹੋਟਲ ਕਰਵਾਉਂਦੇ ਹੋ ਤਾਂ ਤੁਹਾਨੂੰ ਹੋਟਲ ਦੇ ਮੂਹਰੇ ਉਤਾਰਨਗੇ, ਨਹੀਂ ਤਾਂ ਤੁਹਾਨੂੰ ਤੁਰ ਕੇ ਆਉਣਾ ਪਊਗਾ ਉੱਪਰ। ਤੇ ਫਿਰ ਜਦੋਂ ਵਾਪਸੀ ਜਾਣਾ ਤਾਂ ਤੁਸੀਂ ਨੀਚੇ ਟੈਕਸੀ ਸਟੈਂਡ ਤੇ ਨਹੀਂ ਜਾਣਾ, ਇੱਥੋਂ ਹੀ ਗੱਡੀਆਂ ਮਿਲਣਗੀਆਂ ਤੁਹਾਨੂੰ। ਸਮਾਨ ਆਪਣਾ ਉੱਪਰ ਟਿਕ ਗਿਆ, ਠੀਕ ਹੈ, ਆਪਾਂ ਅੱਗੇ ਬਹਿ ਜਾਂਗੇ। ਦੋ ਬੰਦਿਆਂ ਦੀ ਵੇਟ ਹੈ ਬਸ, ਦੋ ਬੰਦੇ ਆ ਜਾਣ ਫਿਰ ਆਪਣਾ ਓਕੇ ਯਾਰ ਕੰਮ। ਸੋ ਲਓ ਜੀ, ਆਪਾਂ ਨੂੰ ਕੀ ਕਹਿੰਦੇ ਆ, ਟੈਕਸੀ ਤਾਂ ਮਿਲ ਗਈ ਹੈ, ਬਟ ਦੋ ਸਵਾਰੀਆਂ ਦੀ ਵੇਟ ਹੈ, ਕਿਉਂਕਿ ਪਿੱਛੇ ਦੋ ਇਹ ਪੂਰੀ ਕਰੇ ਤੋਂ ਬਿਨਾਂ ਤੁਰਦੇ ਨਹੀਂ, ਇਹਨਾਂ ਨੂੰ ਮਹਿੰਗਾ ਪੈ ਜਾਂਦਾ। ਸੋ ਦੇਖੋ ਕਿੰਨਾ ਟਾਈਮ ਲੱਗਦਾ, ਘੰਟਾ ਲੱਗਦਾ, ਅੱਧਾ ਘੰਟਾ ਲੱਗਦਾ, ਕਈ ਵਾਰੀ ਕਾਫੀ ਟਾਈਮ ਲੱਗ ਜਾਂਦਾ ਇਸ ਚੀਜ਼ ਤੇ। ਉਹ ਆਪਣੇ ਸਾਹਮਣੇ ਹੈਗਾ ਮਿੰਨੀ ਜ਼ੂ, ਨਹੀਂ ਤੇ ਆਪਾਂ ਮਿੰਨੀ ਜ਼ੂ ਚ ਘੁੰਮਦੇ ਆ, ਕੁਝ ਖਰੀਦਣ ਵਾਲਾ ਹੋਵੇ ਤਾਂ ਖਰੀਦ ਲਾਂਗੇ ਨਿੱਕਾ ਮੋਟਾ। ਵੈਸੇ ਤਾਂ ਬੈਗ ਫੁੱਲ ਹੈ, ਬਟ ਚਲੋ ਇੱਕ ਲਾਲਚ ਬੁਰੀ ਬਲਾ ਹੁੰਦੀ ਹੈ ਵੈਸੇ, ਚਲੋ ਦੇਖ ਹੀ ਲੈਣਾ ਫਿਰ ਵੀ। ਸੋ ਲਓ ਜੀ, ਮੈਂ ਪਰਫਿਊਮ ਲੈ ਕੇ ਆਇਆ, ਮੈਨੂੰ ਵਧੀਆ ਲੱਗਿਆ ਯਾਰ, ਬਹੁਤ ਵਧੀਆ ਲੱਗੇ, ਬਹੁਤ ਇਹਦੀ ਖੁਸ਼ਬੂ ਵਧੀਆ ਸੀਗੇ ਤੇ ਮੈਂ ਲੈ ਕੇ ਆਇਆ। ਹੁਣ ਆਪਾਂ ਚੱਲਦੇ ਆਂ ਇਹਦੀ ਖੁਸ਼ਬੂ।
ਸਾਰਿਆਂ ਨੇ ਕੰਧਾਂ ਨਾਲ
ਬੁੱਢੀ ਜਰਨੀ। ਉਹ ਤੋਂ ਬਾਅਦ ਆ ਗਿਆ ਤੇ ਗਾਰਡਨ ਆਫ ਮਿਰਰ ਆ ਗਿਆ, ਪਰਫਿਊਮ
ਕੀ ਹੈ, ਕੀ ਹੈ?
ਪਰਫਿਊਮ ਪਰਫਿਊਮ ਤੇ ਕ੍ਰਿਸਟਲ ਲਵਰ। ਮੈਨੂੰ ਤਿੰਨਾਂ ਦੀ ਬਹੁਤ ਖੁਸ਼ਬੂ ਬਹੁਤ ਸੋਹਣੀ ਲੱਗੀ। ਹੋਰ ਵੀ ਬਹੁਤ ਪਈ ਸੀ, ਬਟ ਇਹਨਾਂ ਤਿੰਨਾਂ ਦੀ ਬਹੁਤ ਜ਼ਿਆਦਾ ਖੁਸ਼ਬੂ ਵਧੀਆ ਸੀਗੀ। ਸੋ ਲਓ ਜੀ, ਗੱਡੀ ਤਾਂ ਕਰ ਲਈ ਹੈ ਤੇ ਬਟ ਉਹ ਉਦੋਂ ਤੱਕ ਤੁਰਦੇ ਨਹੀਂ ਜਦੋਂ ਤੱਕ ਸਵਾਰੀਆਂ ਨਹੀਂ ਪੂਰੀਆਂ ਹੁੰਦੀਆਂ। ਸੋ ਦੋ ਸਵਾਰੀਆਂ ਦਾ ਪੰਗਾ, ਬਸ ਦੋ ਸਵਾਰੀਆਂ ਪੂਰੀਆਂ ਹੋਣਗੀਆਂ ਫਿਰ ਅਸੀਂ ਤੁਰਾਂਗੇ, ਅਦਰਵਾਈਜ਼ ਅਸੀਂ ਤੁਰ ਨਹੀਂ ਸਕਦੇ, ਸਿੱਧੀ ਜਿਹੀ ਗੱਲ ਹੈ।
ਲੋ ਵੀ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ। ਆ ਦੇਖੋ, ਨਿਗਾਹ ਕਿਵੇਂ ਰੱਖੀ ਬੈਠੇ ਸਮਾਨ ਤੇ, ਅਸੀਂ ਲੈ ਕੇ ਜਾਣਾ ਕੁਝ ਖਾਣ ਪੀਣ ਨੂੰ। ਦੇਖਿਓ,
ਅੱਜ ਚੱਕਣ ਨੂੰ ਤਿਆਰ ਹੀ ਬੈਠੇ ਆ, ਮੌਕਾ ਮਿਲਿਆ ਹੀ ਸਹੀ।
ਆ ਵੀ ਬੈਠੇ।
ਜੀ। ਰਾਸਤੇ 'ਚ ਲੱਗਿਆ ਹੋਇਆ ਜਾਮ, ਅੱਗੇ ਕੰਮ ਚੱਲ ਰਿਹਾ, ਤਾਂ ਰੁਕੇ ਸੀਗੇ ਇੱਥੇ। ਤੇ ਵਿਊ ਇੱਥੇ ਆ ਦੇਖੋ, ਬਹੁਤ ਵਧੀਆ। ਉਹ ਥੱਲੇ ਪਾਣੀ ਵਹਿ ਰਿਹਾ ਥੱਲੇ, ਆ ਦੇਖੋ। ਤੇ ਅੱਗੇ ਲੈਂਡਸਲਾਈਡ ਹੋ ਗਈ ਸੀ ਇੱਥੇ, ਅਜੇ ਤਾਂ ਚਲੋ ਕੰਸਟਰਕਸ਼ਨ ਹੈ, ਬਟ ਅੱਗੇ ਲੈਂਡਸਲਾਈਡ ਹੋ ਗਈ ਹੋ ਗਈ ਸੀਗੀ, ਤਾਂ ਕਰਕੇ ਰੋਕਤਾ ਸੀ ਸਾਰਾ ਕੰਮ। ਇਧਰੋਂ ਫਿਰ ਕੋਈ ਹੋਰ ਰਸਤਾ ਸੀ, ਉਧਰੋਂ ਹੀ ਗਏ, ਬਟ ਇਹਨਾਂ ਨੇ ਹੁਣ ਦੁਬਾਰਾ ਖੋਲਤਾ, ਤਾਂ ਰੋਡ ਦੁਬਾਰਾ ਚੱਲ ਪਈ ਹੈ। ਲਓ ਜੀ, ਆਪਾਂ ਪਹੁੰਚ ਗਏ ਸਿਲੀਗੁੜੀ। ਤੇ ਆਹ ਦੇਖੋ ਬੱਸ ਐ ਹੁੰਦੀ ਹੈ ਮੇਨਟੇਨੈਂਸ, ਇਹ ਹੁੰਦੀ ਹੈ ਬੱਸ ਦੀ ਮੇਨਟੇਨੈਂਸ, ਇਹਨੂੰ ਕਹਿੰਦੇ ਮੇਨਟੇਨੈਂਸ ਬੱਸ ਦੀ। ਦਿਖਦਾ ਨਾ ਪਤਾ ਵੀ ਹਾਂ ਮੇਨਟੇਨਡ ਹੈ ਬੱਸ ਇਹ, ਆਪਣੇ ਵੱਲ ਸੰਭਾਲ ਹੀ ਨਹੀਂ ਕਰਦੇ ਯਾਰ। ਸੋ ਵੋਲਵੋ ਦੀ ਬੱਸ ਹੈ, ਸ਼ਾਮ ਵਾਲੀ ਬੱਸ, ਬੁਕਿੰਗ ਆਉਣ ਵਾਸਤੇ। ਤੇ ਆਪਣਾ ਦੇਖੋ ਇੱਥੇ ਪਹੁੰਚ ਕੇ ਗੱਡੀ ਵਾਲਾ ਇੱਥੇ ਲਾ ਗਿਆ। ਹੁਣ ਪਹਿਲਾਂ ਆਪਾਂ ਰੋਟੀ ਖਾਈਏ, ਸਾਢੇ ਛੇ ਹੋ ਗਏ ਆ, ਸਾਢੇ ਛੇ ਹੋ ਗਏ ਆ ਤੇ ਪਹਿਲਾਂ ਰੋਟੀ ਖਾ ਕੇ ਫੇਰ ਨਿਕਲਦੇ ਆ। ਉਹ ਜੀ ਜਿੱਥੇ ਅਸੀਂ ਉਤਰੇ ਸੀ ਉੱਥੋਂ ਡੇਢ ਕਿਲੋਮੀਟਰ ਤੇ ਅਸੀਂ ਰਿਕਸ਼ਾ ਲੈ ਕੇ ਆਏ ਆ ਮਹਾਵੀਰ ਭੋਜਨਾਲਿਆ ਤੇ, ਪਿਓਰ ਵੈਜ ਰੈਸਟੋਰੈਂਟ ਹੈ। ਉਹ ਜਾ ਵੜਿਆ ਨਾਲ ਅੰਦਰ, ਉਹਦਾ ਵਲੌਗ ਰਹਿ ਗਿਆ, ਕਹਿੰਦਾ ਹੁਣ ਬਾਹਰ ਆ ਕੇ ਮੈਂ ਵਲੌਗ ਬਣਾਉਂਗਾ। ਸੋ ਆਪਾਂ ਚੱਲਦੇ ਹਾਂ ਅੰਦਰ, ਫਿਰ ਆਪਾਂ ਖਾਂਦੇ ਹਾਂ, ਦੇਖਦੇ ਹਾਂ ਕੀ ਕੁਛ ਇੱਥੇ ਹੈ ਪਿਓਰ ਵੈਜ, ਲੇਕਿਨ ਮਸਾਂ ਮਿਲਿਆ ਸਾਨੂੰ। ਸੋ ਲਓ ਜੀ, ਰੋਟੀ ਤਾਂ ਆ ਗਈ ਤੇ ਪਰ ਕਲੋਲ ਹੋ ਗਈ ਹੈ।
ਕਲੋਲ ਹੋ ਗਈ ਮਖਾਣੇ ਨਾਲ।
ਇੱਧਰ ਦਾਲ ਮੱਖਣੀ ਦੀ ਜਗ੍ਹਾ ਤੇ ਨਾ ਦਾਲ ਮਖਾਣੇ ਬਣਾਉਂਦੇ ਆ। ਸੋ ਆ ਮਖਾਣੇ ਆ ਵਿੱਚ ਆ ਦੇਖੋ, ਚਲੋ ਟਰਾਈ ਕਰਦੇ ਆ, ਖਾ ਕੇ ਦੇਖਦੇ ਆ।
अगर आपको ये नहीं चाहिए ना सर, तो दाल तड़का बोलिएगा, तड़का बोलने से वो नहीं रहेगा।
नहीं, हम पंजाब से ना तो दाल मखनी खाते हैं उधर ज़्यादा, दाल तड़का ही खाते हैं ज़्यादा। ਫਿਰ ਹੁਣ ਕਿਵੇਂ ਕਰੀਏ?
ਖਾਂਦੇ ਆ ਫਿਰ, ਹੋਰ ਕੀ ਹੈ, ਖਾਣੀ ਪੈਣੀ ਹੈ।
ਉਹ ਤਾਂ ਕਹਿੰਦੇ ਚੇਂਜ, ਉਹ ਕਹਿੰਦੇ ਦੂਜੀ ਦੇ ਦਿੰਦੇ ਤੁਹਾਨੂੰ ਫਿਰ ਦਾਲ ਤੜਕਾ।
ਉਹ ਕਹਿੰਦੇ ਦੂਜੀ ਨਹੀਂ ਦਾਲ ਤੜਕਾ ਦੇਣੀ ਆ, ਉਹ ਕੋਈ ਐ ਟੇਸਟ ਤਾਂ ਆਊਗਾ ਹੀ, ਮਖਾਣੇ ਨਾ ਖਾਵਾਂਗੇ। ਸੋ ਬਈ ਇੱਧਰ ਦਾਲ, ਹਾਂ, ਸੋ ਇੱਧਰ ਦਾਲ ਮੱਖਣੀ ਨਹੀਂ ਬੋਲਣੀ ਕਦੇ ਜੇ ਆਉਂਦੇ ਤੁਸੀਂ, ਤੁਸੀਂ ਦਾਲ ਤੜਕਾ ਜਾਂ ਕੁਝ ਹੋਰ ਲੈ ਲਓ, ਦਾਲ ਮਖਾਣੇ ਮੱਖਣੀ ਬੋਲਦੀ ਆ, ਦਾਲ ਮਖਾਣੇ ਲਿਆਉਣਗੇ ਇਹ।
ਇੱਥੇ ਕਿ- ਇਹਦੀ ਖੇਤੀ ਹੁੰਦੀ ਹੈ ਇੱਥੇ ਮਖਾਣੇ ਦੀ।
ਸੋ ਚਲੋ ਹੋ ਜਾਂਦਾ, ਹੁਣ ਖਾਣੇ ਰੋਟੀ।
ਮਖਾਣੇ ਦੀ ਖੇਤੀ ਵੀ ਇੱਥੇ ਹੁੰਦੀ ਆ।
ਹਾਂ
ਇਹ ਜਿਹੜਾ ਮਖਾਣਾ ਪਾਇਆ, ਦੀ ਖੇਤੀ ਇੱਥੇ ਹੁੰਦੀ ਆ। ਦਾਰਜਲਿੰਗ में।
ਜੀ, ओके,
हम लोग भी वहीं से आ रहे हैं। हम लोग इलाहाबाद के हैं।
अच्छा अच्छा, इलाहाबाद के, ठीक।
ठीक है ठीक है,
हम लोग ने पूरा अ, वहाँ दार्जिलिंग में भी वेज ढूंढ डाला, बहुत मुश्किल से मिला। हम लोगों का ट्रेन था एन जी पी से।
ओके
अच्छा, कल का
हाँ, नहीं, अभी ट्रेन है अभी।
अभी है, ओके,
हाँ, अभी रात ग्यारह बजे है।
ठीक है।
तो हम लोग वेज खाने के लिए यहाँ पे
हम भी वैसे ही है, हम भी वेज ही
हम भी ऐसे आए हैं।
<laughs> यहाँ पे आए, वो भी पूरा ढूंढ के।
खाते हैं, हम भी वेज हैं। हाँ
जबकि हमारा है एन जी पी से,
ओके,
भैया चम्मच। अच्छा
सिर्फ खाने के लिए।
खाने के लिए हम लोग वेज ही खाने के लिए आए हम लोग।
वेज मिलता ही नहीं है यहाँ पे, बहुत मुश्किल से मिलता है।
भैया, अचार है?
सबसे बड़ी प्रॉब्लम कि वेज और नॉन वेज दोनों एक ही जगह मिलता
अचार अचार
हाँ,
है। क्या पता कि वो।
अच्छा, वेज। अच्छा, वेज और नॉन वेज
वो एक ही बर्तन यूज करते हैं ना वो, मुझे समझ नहीं आता वो।
अच्छा नहीं लगता है।
नहीं नहीं मुझे नहीं आता, इसलिए हम भी अब अब ऊपर गए थे तो भी हमने वेज ही ढूंढा, तो नीचे आए <laughs> तब भी वेज ढूंढा।
हाँ, लेकिन बहुत बहुत प्रॉब्लम हुई।
ऊपर लेकिन दार्जिलिंग का खान पीन अच्छा नहीं है, मैंने देखा,
हाँ,
नहीं अच्छा।
पसंद ही नहीं आता, पता नहीं टेस्ट ही नहीं है, पता नहीं कैसे बनाते हैं।
मतलब टेस्ट नहीं आता बिल्कुल, वो टेस्टलेस है वो।
मिक्स वेज में तो समझ नहीं आता क्या क्या डाल रहे हैं।
नहीं, उधर का वो लोग जो है बस ये नॉन वेज में वो लोग बेस्ट हैं।
ज़्यादा, हाँ, क्योंकि इधर के लोग ज़्यादा ज़्यादा खाते नॉन वेज है ना।
हम्म, इधर के लोग ज़्यादा खाते हैं।
आप इधर मुगल सराय के उधर जाएंगे जितना वेज चलता है।
आप हमारे साइड आइए, हमारे साइड हमारे साइड आइए जो है।
आपने ग्रीन टी शर्ट शर्ट डाली, कोई कंपनी वंपनी में हो या कुछ ऐसा?
नहीं नहीं, एक्चुअली ये ये रेन कोट है, उधर बारिश हो रही थी ना, ये पहले से।
अरे ऐसा नहीं है।
मैंने कहा शायद ग्रीन ग्रीन ना सारे।
नहीं नहीं, अच्छा है।
कंपनी नहीं है, हम इलाहाबाद।
हाँ, वो तीनों का एक, एक जैसा कॉम्बिनेशन हो रखा है, मैचिंग हो रखा है, हाँ,
नहीं हो गया संयोग से।
वकील साहब हैं, वकील साहब हैं।
संयोग से हो गया। ओके,
आप हमारे इलाहाबाद आइए, आपको वहाँ पे टोटल ज़्यादा से ज़्यादा आपको veg मिलेगा।
टोटल non veg, veg non veg कहीं कहीं मिलेगा आपको, ढूंढने पे,
okay, ढूंढने पे,
और वैसे भी वैसे भी इस बार कुंभ लग रहा
ढूंढने पे मिलेगा।
जैसे हमने वेज ढूंढा है यहाँ पे।
है।
जैसे यहाँ वेज ढूंढे हैं,
इलाहाबाद में घूमना हो सबसे बेस्ट कौन सा टाइम होता है घूमने का?
हाँ,
बस बरसात आप छोड़ के जनवरी में आप आइए, कुंभ महा इस बार तो महाकुंभ लग रहा है।
मेले के समय आइए आप। इस समय जनवरी में आप आइए,
ਓਕੇ।
ठीक है।
सबसे बढ़िया वहाँ आप।
और आइए तो आइए तो संगम घूमिए, अरैल घाट घूमिए।
और ये इलाहाबाद का पापड़ा काफ़ी मशहूर है ना, मैंने सुना था।
कुछ खाए हुए लागू कि नहीं?
वहाँ का वो कचौड़ी मशहूर है।
कचौड़ी पापड़ा भी काफ़ी।
कचौड़ी, कचौड़ी वहाँ की मशहूर है हल्दीराम की।
कुछ जी मुँह का
मैंने पापड़ा खाया वहाँ
चौक
आराम है मुँह क्या
का।
चौक घंटा घर के बगल में,
पापड़ी चाट, पापड़ी चाट है।
हम्म,
चौक घंटा घर के बगल में मिलता है।
भाई आराम नहीं है।
ਸੋ ਦਾਲ ਠੀਕ ਆ ਬਾਈ।
ਵਧੀਆ ਬਣੀ।
कहते रहे छोटू चला जाइए, बता
ਤੇ
इलाहाबाद आइए
तो
दीजिए एक बार।
तो आप।
अभी आप लोगों का कहाँ से है?
पंजाब से बठिंडा।
ਸੋ ਬਈ ਰੋਟੀ ਤਾਂ ਬਹੁਤ ਸਵਾਦ ਸੀ, ਰੋਟੀ ਅਸੀਂ ਖਾ ਲਈ ਹੈ। ਤੇ ਹੁਣ ਅਸੀਂ ਦੇਖਦੇ ਹਾਂ ਰੂਮ, ਸਮਾਨ ਚੱਕਦੇ ਹਾਂ ਕਿਰਾ ਜਾਂ ਐਂ ਕਰਦੇ ਹਾਂ ਆਪਾਂ ਪਹਿਲਾਂ ਆਪਾਂ ਦੇਖ ਲੈਂਦੇ ਹਾਂ ਰੂਮ, ਇੱਥੇ ਰੱਖ ਲੈਂਦੇ ਸਮਾਨ,
रूम पहले देख लिए
ਹਨਾ। ਪਹਿਲਾਂ ਆਪਾਂ ਰੂਮ ਦੇਖਾਂਗੇ, ਪਹਿਲਾਂ ਆਪਾਂ ਰੂਮ।
तो देख आते, पहले रूम ही देख आते।
ਸੋ ਆਪਾਂ ਪਹਿਲਾਂ ਰੂਮ ਦੇਖ ਦਿੰਦੇ ਹਾਂ, ਸਮਾਨ ਅੰਦਰ ਇੱਥੇ ਹੀ ਰਹਿ ਜਾਊਗਾ। ਪਹਿਲਾਂ ਰੂਮ ਦੇਖ ਆਈਏ ਤੇ ਆਪਾਂ ਨੂੰ ਕਿਉਂਕਿ ਨੇੜੇ ਹੈ ਇੱਥੋਂ ਰੇਲਵੇ ਸਟੇਸ਼ਨ ਵੀ ਨੇੜੇ ਹੈ। ਸੋ ਆਹ ਅਸੀਂ ਸਮਾਨ। ਸੋ ਲਓ ਜੀ, ਸਾਨੂੰ ਉੱਧਰ ਤਾਂ ਪਸੰਦ ਨਹੀਂ ਆਇਆ, ਸਿਲੀਗੁੜੀ ਦਾ ਜਮਾਂ ਵੀ ਕੁਛ ਵੀ ਨਹੀਂ ਪਸੰਦ ਆਇਆ। ਸੋ ਅਸੀਂ ਆ ਗਏ ਫਿਰ ਨਿਊ ਜਲਪਾਈਗੁੜੀ। ਨਿਊ ਜਲਪਾਈਗੁੜੀ 'ਚ ਅਸੀਂ ਰੂਮ ਦੇਖ ਰਹੇ ਹਾਂ ਅਜੇ, ਕੁਨਾਲ ਹਜੇ ਦੇਖਣਗੇ ਅੱਗੇ। ਮੈਂ ਆਹ ਅਸੀਂ ਆਹ ਰੂਮ ਦੇਖਿਆ ਸੀ, ਦੇਵਾਂਸ ਹੋਟਲ, ਉੱਨੀ ਸੌ ਛਿਹੱਤਰ ਦਾ ਬਣਿਆ ਹੋਇਆ ਹੈ। ਸੋ ਇਹਦੀ ਅੰਦਰਲੀ ਕੰਡੀਸ਼ਨ ਵੀ ਉੱਨੀ ਸੌ ਛਿਹੱਤਰ ਵਾਲੀ ਹੈ ਤੇ ਇਸੇ ਕਰਕੇ ਹੁਣ ਕੁਨਾਲ ਨੂੰ ਅੱਗੇ ਭੇਜਿਆ, ਉਹ ਦੇਖਣ ਗਿਆ। ਤੇ ਰੇਲਵੇ ਸਟੇਸ਼ਨ ਦੇ ਬਿਲਕੁਲ ਨਾਲ ਲਿਆ ਸੀ, ਕਿਉਂਕਿ ਸਾਨੂੰ ਇਹ ਲੱਗਾ ਕਿ ਸੁਬਾਹ ਉੱਧਰੋਂ ਸਿਲੀਗੁੜੀ ਤੋਂ ਇੱਧਰ ਆਉਣਾ ਅੱਜ ਕਾਫੀ ਟਾਈਮ ਲੱਗ ਗਿਆ, ਘੰਟੇ ਵਾਂਗੂ ਲੱਗ ਗਿਆ ਸਾਨੂੰ ਆਉਂਦੇ ਆਉਂਦੇ। ਤੇ ਸਾਨੂੰ ਇਹ ਸੀਗਾ ਕਿ ਕਈ ਵਾਰੀ ਸੁਬਾਹ ਉੱਠਿਆ ਨਹੀਂ ਜਾਂਦਾ, ਲੇਟ ਉੱਠਦੇ ਹਾਂ, ਤਾਂ ਇਹ ਨਾ ਹੋਵੇ ਕਿ ਮੁੜ ਕੇ ਇੱਧਰ ਪਹੁੰਚਿਆ ਨਾ ਜਾਵੇ। ਤਾਂ ਕਰਕੇ ਫਿਰ ਅਸੀਂ ਇੱਥੇ ਹੀ ਹੋਟਲ ਲੈਣ ਦਾ ਸੋਚਿਆ ਕਿ ਇੱਥੇ ਰਹਿ ਲਾਂਗੇ ਤੇ ਇੱਥੋਂ ਜਲਦੀ ਫਿਰ ਸੁਬਾਹ ਵੰਦੇ ਭਾਰਤ ਫੜ ਲਾਂਗੇ। ਸੋ ਦੇਖਦੇ ਹਾਂ ਮਿਲ ਜੇ, ਹੋਪ ਸੋ ਕਿ ਮਿਲ ਜੇ ਤੇ ਸਾਫ਼ ਮਿਲ ਜੇ। ਮੇਨ ਗੱਲ ਇਹ ਹੈ ਕਿਉਂਕਿ ਇੱਧਰ ਸਾਫ਼ ਨਹੀਂ ਹੈਗੇ ਜਾਂ ਬਹੁਤ ਜ਼ਿਆਦਾ ਕੰਜਸਟਿਡ ਹੈ, ਮਤਲਬ ਬਹੁਤ ਹੀ ਜ਼ਿਆਦਾ ਕੰਜਸਟਿਡ, ਤੁਸੀਂ ਸੋਚ ਨਹੀਂ ਸਕਦੇ। ਸੋ ਉਹ ਚੀਜ਼ ਦਾ ਮਜ਼ਾ ਨਹੀਂ ਆਉਂਦਾ ਰਹਿਣ ਦਾ। ਦੇਖੋ ਸਾਨੂੰ ਕੌਣ ਮਿਲਿਆ।
एक्चुअली चलो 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 चलो। एक्चुअली हम लोग जा रहा था ना, हमारा ट्रेन लेट हो गया।
ਸੋ ਇੱਥੇ ਮਿਲ ਗਏ ਸਾਨੂੰ ਨਿਊ ਜਲਪਾਈਗੁੜੀ।
अच्छा, तो अभी फिर
ਇਹ ਬਾਈ ਉਹੀ ਹੈ ਜਿਹੜੇ ਆਪਾਂ ਨੂੰ
अभी जाएंगे, अभी ट्रेन
अभी ट्रेन है क्या?
ਰੋਪਵੇ 'ਚ ਮਿਲੇ ਸੀ,
को है।
तो रुके कहाँ?
ਜਿਨ੍ਹਾਂ ਨਾਲ ਆਪਾਂ ਸ਼ੇਅਰਿੰਗ 'ਚ ਟਿਕਟ ਲੈ ਲਈ ਸੀ।
हाँ, मैं अभी तो उस स्टेशन में एक ये, ये मिला,
कहाँ रुके हो?
ਤੁਹਾਨੂੰ ਦੱਸਿਆ ਸੀ ਕਿ ਮੈਂ ਅਸੀਂ ਨਿਊ ਜਲਪਾਈਗੁਰੀ ਸਟੇਸ਼ਨ ਪਹੁੰਚ ਗਏ ਆ। ਆ ਦੇਖੋ ਟ੍ਰੇਨ, ਇਹ ਟੋਏ ਟ੍ਰੇਨ ਖੜੀ ਹੈ, ਟੋਏ ਟ੍ਰੇਨ ਬਣਾਈ ਹੋਈ ਹੈ। ਸੋ ਇੱਥੇ ਸਾਨੂੰ ਜਿਹੜੇ ਭਈਆ ਮਿਲੇ, ਤੁਹਾਨੂੰ ਦੱਸਿਆ ਜਿਵੇਂ ਭਈਆ ਮਿਲ ਗਏ, ਤੇ ਇਹ ਕਹਿੰਦੇ ਇੱਥੇ ਅੰਦਰ ਹੀ ਡੋਰਮੈਟ ਰੂਮ ਹੈ। ਸੋ ਇਹ ਕਹਿੰਦੇ ਅੰਦਰ ਹੀ ਇੱਥੇ ਰੂਮ ਮਿਲ ਜਾਂਦੇ ਆ ਸਟੇਸ਼ਨ ਦੇ ਅੰਦਰ। ਸੋ ਆਹ ਸੇ ਨਿਊ ਜਲਪਾਈਗੁਰੀ ਸਟੇਸ਼ਨ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਅਗਰ ਤੁਸੀਂ ਜ਼ਿਆਦਾ ਜਾਣੇ ਹੋ ਤਾਂ ਤੁਹਾਨੂੰ ਇੱਥੇ ਅੰਦਰ ਹੀ, ਸਟੇਸ਼ਨ ਦੇ ਅੰਦਰ ਹੀ ਤੁਹਾਨੂੰ ਰੂਮ ਮਿਲਦੇ ਆ। ਸੋ ਉਸ ਹਿਸਾਬ ਨਾਲ ਬਹੁਤ ਈਜ਼ੀ ਰਹੂਗਾ ਜੇ ਆਪਾਂ ਨੂੰ ਅੰਦਰ ਹੀ ਰੂਮ ਮਿਲ ਗਏ ਤਾਂ। ਸੋ ਚੱਲਦੇ ਆ, ਦੇਖਦੇ ਆ ਕਿਹੋ ਜਿਹੀ ਹੈ। ਸੋ ਇੱਥੇ ਇਹਦਾ ਫਾਇਦਾ ਕਿ ਐਸਕੇਲੇਟਰ ਲੱਗੇ ਹੋਏ ਆ, ਕਿਉਂਕਿ ਨਹੀਂ ਤਾਂ ਬੈਗ ਉੱਤੇ ਲਿਆਉਣਾ ਬਹੁਤ ਔਖਾ ਹੋ ਜਾਂਦਾ। ਕਾਫੀ ਭਾਰੀ ਹੋ ਚੁੱਕੇ ਆ ਹੁਣ ਬੈਗ। ਦਿੱਲੀ ਉਤਾਰਨੇ ਪੈਣੇ ਆ, ਦੇਖਾਂਗੇ। ਪਟਨਾ ਵੀ ਉਤਾਰਨੇ ਪੈਣੇ, ਦਿੱਲੀ ਵੀ ਉਤਾਰਨੇ ਪੈਣੇ ਆ, ਉਹ ਦੇਖਾਂਗੇ ਕੀ ਬਣਦਾ। ਸੋ ਫਿਲਹਾਲ ਉਹ ਨਿਕਲ ਕੇ ਅੱਗੇ। ਸੋ ਦੇਖਦੇ ਟਾਈਮ ਦੇ ਪਹੁੰਚ ਹੀ ਗਏ ਆ ਤੇ ਅੱਗੇ ਦੇਖਦੇ ਆ ਰੂਮ ਕਿੱਦਾਂ ਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ। ਹਾਂ ਜੀ, ਇੱਥੇ ਰਿਟਾਇਰਿੰਗ ਜਾਂ ਡੋਰਮੀਟਰੀ, ਠੀਕ ਹੈ। ਇਹ ਹੈਗਾ ਪਲੇਟਫਾਰਮ ਨੰਬਰ ਤਿੰਨ ਤੇ I think so. ਸੋ ਜਦੋਂ ਤੁਸੀਂ ਪਲੇਟਫਾਰਮ ਨੰਬਰ ਇੱਕ ਏ ਤੋਂ ਉਤਰੋਗੇ ਨਾ, ਰਿਟਾਇਰਿੰਗ ਰੂਮ ਤੇ ਉਧਰਲੀ ਸਾਈਡ ਵੀ, ਦੋਨੇ ਸਾਈਡ ਇਹਦਾ ਰਸਤਾ ਨਿਕਲਦਾ ਤੇ ਇਹ ਫਸਟ ਫਲੋਰ ਤੇ ਹੈ। ਸੋ ਲਓ ਜੀ, ਇੱਥੇ ਆਪਣੇ I R C T C ਦੇ ਰੂਮਸ ਬਣੇ ਹੋਏ ਸੀ। ਅਸੀਂ ਹੋਟਲ 'ਚ ਪਹਿਲਾਂ ਲੱਭਿਆ ਪਰ ਸਾਨੂੰ ਪਸੰਦ ਨਹੀਂ ਆਇਆ। ਫਿਰ ਸਾਨੂੰ ਭਈਆ ਮਿਲ ਗਏ ਤੇ ਉਹ ਕਹਿੰਦੇ ਕਿ ਇੱਥੇ ਹੀ ਰੂਮ ਲੈ ਲਓ। ਮਤਲਬ ਕਿ ਇੱਥੇ ਕਾਮਨ ਰੂਮ ਹੁੰਦੇ ਆ ਇੱਕ, ਜਿਹਦੇ ਕਿ ਸਾਂਝੇ ਬੈੱਡ ਲੱਗੇ ਹੁੰਦੇ ਆ। ਤੁਹਾਨੂੰ ਦੇਸੀ ਭਾਸ਼ਾ 'ਚ ਲੱਗ- ਦੱਸਾਂ ਤਾਂ ਇੱਥੇ ਇੱਕ ਵੱਡਾ ਹਾਲ ਹੁੰਦਾ, ਉਹਦੇ 'ਚ ਸਾਂਝੇ ਬੈੱਡ ਲੱਗੇ ਹੁੰਦੇ ਆ। ਪਰ ਇੱਥੇ ਅਗਰ ਕਿਸੇ ਨੇ ਵੈਸੇ ਰਹਿਣਾ ਤਾਂ ਕਪਲਸ ਲਈ ਅਵੇਲੇਬਲ ਹੈ, ਜਿਵੇਂ ਫੈਮਿਲੀ ਨੇ ਰਹਿਣਾ ਤਾਂ ਦੋ ਜਣੇ ਆ ਰਹੇ ਆ ਤਾਂ ਇੱਥੇ ਸਿੰਗਲ ਸਿੰਗਲ ਰੂਮ ਵੀ ਅਵੇਲੇਬਲ ਹੁੰਦੇ ਆ। ਬਟ ਅਗਰ ਤੁਸੀਂ ਕਈ ਵਾਰੀ ਟਰੈਵਲ ਕਰ ਰਹੇ ਹੋ ਤੇ ਅ, ਤੁਹਾਨੂੰ ਲੱਗਦਾ ਕਿ ਯਾਰ ਨਹੀਂ ਮੈਂ ਲੇਟ ਹੋ ਜਾਊਂਗਾ, ਜਾਂ ਕਈ ਵਾਰੀ ਹੁੰਦਾ ਕਿ ਇੱਕ ਟ੍ਰੇਨ ਤੋਂ ਦੂਸਰੀ ਟ੍ਰੇਨ 'ਚ ਕਾਫੀ ਟਾਈਮ ਹੁੰਦਾ, ਤਾਂ ਤੁਸੀਂ ਇਸ ਸੁਵਿਧਾ ਦਾ ਫਾਇਦਾ ਲੈ ਸਕਦੇ ਹੋ, ਕਿਉਂਕਿ ਇਹਨਾਂ ਦੇ ਜਿਹੜੇ ਰੂਮਸ ਆ ਬਹੁਤ ਸਾਫ਼ ਹੁੰਦੇ। ਤੁਹਾਨੂੰ ਮੈਂ ਅੰਦਰ ਜਾ ਕੇ ਦਿਖਾਉਂਦਾ। ਸੋ ਆਹ ਅੰਦਰ ਦੇਖੋ, ਇਹ ਇੱਕ ਕਾਮਨ ਹਾਲ ਹੈ, ਠੀਕ ਹੈ, ਜਿਹਦੇ 'ਚ ਕਿ ਅਲੱਗ-ਅਲੱਗ ਬੈੱਡ ਲੱਗੇ ਹੁੰਦੇ ਆ। ਦੇਸੀ ਭਾਸ਼ਾ 'ਚ ਇੱਕ ਹਾਲ ਹੁੰਦਾ, ਉਹਦੇ 'ਚ ਬੈੱਡ ਲੱਗੇ ਹੁੰਦੇ ਆ, ਉਹਦੇ 'ਚ ਤੁਸੀਂ ਸ਼ੇਅਰਿੰਗ 'ਚ ਰਹਿ ਸਕਦੇ ਹੁੰਦੇ ਹੋ। ਜੇ ਸਿੰਗਲ ਰੂਮ ਲੈਣਾ, ਸਿੰਗਲ ਵੀ ਲੈ ਸਕਦੇ ਹੋ। ਬਟ ਇਹ ਜ਼ਿਆਦਾਤਰ ਔਨਲਾਈਨ ਬੁੱਕ ਹੁੰਦਾ, ਤੁਸੀਂ I R C T C application ਦੇ ਥਰੂ ਬੁੱਕ ਕਰ ਸਕਦੇ ਹੋ। ਬਟ ਸਾਨੂੰ ਇਹ ਹੈ ਕਿ ਮੌਕੇ 'ਤੇ ਮਿਲ ਗਏ, ਕਈ ਵਾਰੀ ਮੌਕੇ 'ਤੇ ਅਵੇਲੇਬਲ ਨਹੀਂ ਹੁੰਦੀ ਇਹ ਚੀਜ਼। ਸੋ ਜ਼ਿਆਦਾਤਰ ਅਗਰ ਤੁਸੀਂ ਟਰੈਵਲ ਕਰ ਰਹੇ ਹੋ ਤਾਂ ਔਨਲਾਈਨ ਬੁਕਿੰਗ ਕਰਕੇ ਹੀ ਚੱਲੋ।